ਨਹੀਂ ਵਿੱਚ ਪਾਉਂਦੇਗੇ। ਕਈ ਭਰਾ ਮੁੜ ਕੇ ਕਮੈਂਟ ਕਰਨਗੇ ਤੂੰ ਗਲਤ ਦੱਸਦਾ ਰੇਟ ਆ ਤੇ ਤੂੰ ਆਹ ਦੱਸਦਾ, ਤਾਂਹੀਓ ਉੱਪਰ ਅਸੀਂ ਰੇਟ ਨਹੀਂ ਪਾ ਰਹੇ। ਅਸੀਂ ਸਿਰਫ ਆਪਦਾ ਜਿਹੜੀ ਗੋਭੀ ਦਾ ਬ੍ਰਾਂਡ ਦਿਖਾ ਰਹੇ ਹਾਂ ਵੀ ਬਹੁਤ ਟੌਪ ਬ੍ਰਾਂਡ ਆ ਜੀ। ਧੰਨਵਾਦ ਜੀ, ਸਤਿ ਸ਼੍ਰੀ। ਆਂਡਿਆਂ ਵਰਗੇ ਫੁੱਲ ਆ, ਆ ਨੇੜੇ ਕਰਕੇ ਦਿਖਾ ਦੀ ਸਾਰਾ ਬਾਈ ਫੁੱਲ ਆਪਾਂ ਤੁਹਾਨੂੰ ਦਿਖਾਵਾਂਗੇ। ਲਿਫਾਫੇ ਨੂੰ ਜਿੱਧਰ ਦੀ ਮਰਜ਼ੀ ਘੁਮਾ ਲਓ। ਇਹਦਾ ਜਿਹੜਾ ਰੇਟ ਆ ਬਾਈ, ਇਹ ਸਾਡੇ ਏਰੀਏ ਦੇ ਵਿੱਚੋਂ ਸਾਨੂੰ ਦੋ ਰੁਪਈਏ ਕਿਲੋ ਵੱਧ ਕੇ ਇਹਦਾ ਰੇਟ ਮਿਲਦਾ। ਤੇ ਜਿਹੜੀਆਂ ਜਾਂਦੀਆਂ ਮੇਰਾ ਰਾਜਾ ਹਿੰਦੁਸਤਾਨੀ ਬਾਈ, ਕਿਆ ਬਾਤ ਆ, ਮੈਂ ਕਹਿੰਦਾ ਸਿਰਾ ਗੱਲਬਾਤ ਆ। ਗੱਡੀਆਂ ਵੇਖ ਕੇ ਹੀ ਚਾਅ ਚੜਿਆ ਪਿਆ ਐਤਕੀ ਤਾਂ ਬਾਈ ਜੀ। ਆ ਨੈਟ ਵਾਲੀ ਜਾਲੀ ਜਿੰਨੇ ਭਰਾ ਗੱਡੀਆਂ ਵਾਲੇ ਆ ਉਹ ਜ਼ਰੂਰ ਆਹ ਬਣਾਓ, ਇਹਦੇ 'ਚ ਹਵਾ ਪੈਂਦੀ ਰਹਿੰਦੀ ਆ ਜਿਹੜੀ ਆ ਅੰਦਰ ਗੋਭੀ ਦੇ ਵਿੱਚ ਹੁਮਸ ਨਹੀਂ ਮੰਨਦੇ ਆ। ਬਾਈ ਤੂੰ ਰੇਟ ਕਿਉਂ ਨਹੀਂ ਦੱਸਦਾ? ਬਾਈ ਜੀ ਇਹਦੇ ਕੱਚੇ ਸੌਦੇ ਆ, ਘੰਟੇ ਘੰਟੇ ਦਾ ਰੇਟ ਆ, ਘੰਟੇ 'ਚ ਤਾਂ ਤੇ ਘੰਟੇ 'ਚ ਠਾਂ, ਇਹਦਾ ਕੋਈ ਪਤਾ ਨਹੀਂਗਾ, ਤਾਈਓ ਅਸੀਂ ਰੇਟ ਨਹੀਂ ਵਿੱਚ ਪਾਉਂਦੇ। ਹਾਂਜੀ, ਸਤਿ ਸ੍ਰੀ ਅਕਾਲ ਕਿਸਾਨ ਭਰਾਵੋ। ਤੇ ਨਵਾਂ ਬ੍ਰਾਂਡ ਜਿਹੜਾ ਆਪਣਾ ਗੋਭੀ ਦਾ ਬਾਈ ਸ਼ੁਰੂ ਹੋ ਗਿਆ। ਪਹਿਲਾਂ ਅੱਜ ਗੱਲ ਬ੍ਰਾਂਡ ਦੀ ਕਰਾਂਗੇ ਬਾਈ। ਆਹ ਲੋਡਿੰਗ ਹੋ ਗਿਆ ਮਾਲ ਬਾਈ, ਦੇਖ ਸਕਦੇ ਹੋ ਉੱਤੇ ਸੇਮ ਇਹਦੇ ਨਾਲ ਦਾ ਮਾਲ ਆ ਬਾਈ, ਆਂਡਿਆਂ ਵਰਗੇ ਫੁੱਲ ਆ। ਆ ਨੇੜੇ ਕਰਕੇ ਦਿਖਾ ਦੀ ਸਾਰਾ ਬਾਈ ਫੁੱਲ ਆਪਾਂ ਤੁਹਾਨੂੰ ਦਿਖਾਵਾਂਗੇ। ਲਿਫਾਫੇ ਨੂੰ ਜਿੱਧਰ ਦੀ ਮਰਜ਼ੀ ਘੁਮਾ ਲਓ, ਕੋਈ ਵੀ ਲਿਫਾਫਾ ਜਿਹੜਾ ਤੁਸੀਂ ਆ ਦੇਖ ਸਕਦੇ ਹੋ, ਤਕਰੀਬਨ ਸਾਰੇ ਜਿਹੜੇ ਲਿਫਾਫੇ ਬਾਈ ਐਨ ਇੱਕੋ ਜਿਹੇ ਫੁੱਲ ਆ ਬਾਈ। ਤੇ ਇਸ ਜਿਹੜੇ ਗੋਭੀ ਦੀ ਡਿਮਾਂਡ ਬਹੁਤ ਜ਼ਿਆਦਾ ਆ, ਪੂਰਾ ਨਹੀਂ ਆ ਰਿਹਾ ਗਾ ਐਤਕੀ ਕੰਮ। ਹਰ ਇੱਕ ਜਿਹੜਾ ਵਪਾਰੀ ਆ ਉਹ ਇਸੇ ਸੀਡ ਦੀ ਡਿਮਾਂਡ ਕਰ ਰਿਹਾ ਵੀ ਮੈਨੂੰ ਇਹੀ ਦਿਓ, ਤੇ ਇਹਦੀ ਅਗਲੇ ਸਾਲ ਤੋਂ ਫਿਰ ਕਾਸ਼ਤ ਅਸੀਂ ਵਧਾਵਾਂਗੇ। ਐਤਕੀ ਜਿਹੜਾ ਹੈਗਾ ਇਹਦਾ ਜਿਹੜਾ ਰੇਟ ਆ ਬਾਈ, ਇਹ ਸਾਡੇ ਏਰੀਏ ਦੇ ਵਿੱਚੋਂ ਸਾਨੂੰ ਦੋ ਰੁਪਈਏ ਕਿਲੋ ਵੱਧ ਕੇ ਇਹਦਾ ਰੇਟ ਮਿਲਦਾ, ਪਰ ਬੁਕਿੰਗ ਆ ਜਿਹੜੀ ਤੜਕੇ ਸੁਬਾਹ ਨਾਲ ਦੀ ਨਾਲ ਹੋ ਜਾਂਦੀ ਆ। ਆ ਦੋ ਤਿੰਨ ਸਾਡੇ ਬਾਈ ਜੀ ਵਪਾਰੀ ਆ ਜਿਹੜੇ ਜੰਮੂ ਦੇ ਆ, ਜੰਮੂ ਦੀ ਗੱਡੀ ਵੀ ਆਈ ਖੜੀ ਆ। ਆ ਗੱਡੀਆਂ ਵੇਖ ਲਓ ਬਾਈ, ਤਿੰਨ ਚਾਰ ਲਗਾਤਾਰ ਲੱਗੀਆਂ ਹੋਈਆਂ, ਇੱਕ ਉਹ ਹੋਰ ਮਗਰ ਭਜਾਈ ਆਉਂਦਾ ਉਹਦਾ, ਮੈਨੂੰ ਵੀ ਦਸ ਲਿਫਾਫੇ ਦਿਓ ਵਿੱਚੋਂ। ਵੀ ਬ੍ਰਾਂਡ ਤੁਹਾਡਾ ਉੱਥੇ ਵਿਖਾਉਣਾ, ਆੜਤੀਏ ਮੰਗ ਕਰ ਰਹੇ ਆ ਵੀ ਆਹੀ ਚੀਜ਼ ਚਾਹੀਦੀ ਆ ਸਾਨੂੰ, ਕਿਉਂਕਿ ਜਿਹੜਾ ਇਹ ਬ੍ਰਾਂਡ ਆ ਬਾਈ, ਇੱਕ ਤਾਂ ਫੁੱਲ ਕਾਲਾ ਨਹੀਂ ਹੁੰਦਾਗਾ। ਅਸੀਂ ਹੁਣ ਸ਼ਾਮ ਨੂੰ ਆਹ ਤਕਰੀਬਨ ਟਾਈਮ ਇੱਕ ਡੇਢ ਵਜੇ ਦਾ ਦੁਪਹਿਰ ਦਾ ਜਿਹੜਾ ਇਹ ਸ਼੍ਰੀਨਗਰ ਦੀਆਂ ਮੰਡੀਆਂ ਕਰਾਉਣੀਆਂ ਇਹਨਾਂ ਨੇ। ਸੁਬਾਹ ਤਾਈਂ ਬਾਈ ਜੀ ਗੋਭੀ ਭੋਰਾ ਵੀ ਜਿਹੜਾ ਰੰਗ ਆ ਉਹਦਾ ਫੇਟ ਨਹੀਂ ਕਰਦੀਗੀ, ਇਸੇ ਤਰ੍ਹਾਂ ਹੀ ਰਹਿੰਦਾ। ਬਹੁਤ ਵਧੀਆ ਬ੍ਰਾਂਡ ਆ ਇਹ, ਤੇ ਬੜਾ ਔਖਾ ਬ੍ਰਾਂਡ ਇਹ ਅਸੀਂ ਤਿਆਰ ਕਰਦੇ ਆ, ਜਿਹੜਾ ਇਹ ਭਾਲਦੇ ਆ ਵਿੱਚੋਂ ਜਿਹੜੇ ਵੀ ਕਿਹੜੀ ਫੁੱਲ ਨੂੰ ਰੱਖਿਆ ਜਾਵੇ, ਸੀਡ ਨੂੰ ਬਚਾਇਆ ਜਾਵੇ। ਅੱਜ ਤੁਹਾਨੂੰ ਬਾਈ ਜੀ ਨਵੇਂ ਵਪਾਰੀ ਸਾਹਿਬ ਆਏ ਆ ਪੱਗ ਬੰਨ੍ਹ ਕੇ ਡੱਬੀਆਂ ਵਾਲੀ, ਆਹ ਵੇਖ ਲਓ ਬਾਈ। ਇਹ ਵੀ ਬਾਈ ਜੀ ਤਿੰਨ ਚਾਰ ਦਿਨ ਲਗਾਤਾਰ ਤੋਂ ਫੋਨ ਸੀ ਇਹਦੇ ਵੀ ਮੈਨੂੰ ਬਾਈ ਜੀ ਇਹ ਮਾਲ ਆ ਜਿਹੜੀ ਗੱਡੀ ਇੱਕ ਜ਼ਰੂਰ ਦਿਓ। ਕਿੱਦਾਂ ਦਾ ਬ੍ਰਾਂਡ ਆ ਬਾਈ ਤੇ ਕਿਵੇਂ ਮੰਗ ਆ ਉੱਥੇ ਇਹਦੀ?
ਬਹੁਤ ਬਹੁਤ ਵਧੀਆ ਚੀਜ਼ ਹੈ, ਬਹੁਤ ਬਹੁਤ ਡਿਮਾਂਡ ਆ ਜੀ ਇਹਦੀ, ਬਹੁਤ ਜ਼ਿਆਦਾ ਡਿਮਾਂਡ ਆ, ਵਧੀਆ ਚੀਜ਼ ਹੈ ਜੀ, ਇੱਕ ਨੰਬਰ ਕੁਆਲਿਟੀ ਹੈ।
ਠੀਕ ਆ, ਅੱਛਾ, ਇੱਕ ਨੰਬਰ ਕੁਆਲਿਟੀ ਤੇ ਮੰਗ ਇਹਦੀ ਕਰਦੇ ਵੀ ਇਹੀ ਆਵੇ।
ਹਾਂ, ਇਸੇ ਦੀ ਇਸੇ ਦੀ ਡਿਮਾਂਡ।
ਹਾਂ, ਸ਼੍ਰੀਨਗਰ ਦੇ ਜਿੰਨੇ ਵੀ ਵਪਾਰੀ ਆ ਜਾਂ ਆੜਤੀਏ ਭਰਾ, ਉਹ ਮੰਗ ਕਰਦੇ ਆ ਵੀ ਇਸੇ ਬ੍ਰਾਂਡ ਦੀ ਸਾਨੂੰ ਮੰਗ ਪੂਰੀ ਕਰੋ ਵੀ ਇਹ ਬ੍ਰਾਂਡ ਚਾਹੀਦਾ। ਗੱਡੀਆਂ ਬਾਈ ਜੀ ਪੰਜ ਛੇ ਲੱਗ ਗਈਆਂ, ਜਿਹੜਾ ਮਾਲ ਆ ਉਹ ਪੂਰਾ ਨਹੀਂ ਆ ਰਿਹਾ ਹੈਗਾ ਸਾਡੇ ਤੋਂ। ਪਾਸਿਓਂ ਆਸੋਂ ਕਿਸੇ ਭਰਾ ਨੇ ਜਿਹੜਾ ਇਹ ਕੋਈ ਸੀਡ ਲਾਇਆ ਸੀ, ਉਹਨਾਂ ਤੋਂ ਉਹਦੀ ਡਿਮਾਂਡ ਜਿਹੜੀ ਪੂਰੀ ਕਰਾ ਰਹੇ ਆ। ਸ਼ਹਿਰ ਸ਼ਹਿਰੀਆਂ ਬੜੀਆਂ ਭਰਾਵਾਂ ਦੀਆਂ ਗੱਡੀਆਂ ਤੇ ਬੜੀਆਂ ਸ਼ਿੰਗਾਰੀਆਂ ਗੱਡੀਆਂ ਤੇ ਜਿਹੜੀਆਂ ਜਾਂਦੀਆਂ। ਮੇਰਾ ਰਾਜਾ ਹਿੰਦੁਸਤਾਨੀ ਬਾਈ, ਕਿਆ ਬਾਤ ਆ, ਮੈਂ ਕਹਿੰਦਾ ਸਿਰਾ ਗੱਲਬਾਤ ਆ। ਗੱਡੀਆਂ ਵੇਖ ਕੇ ਹੀ ਚਾਅ ਚੜਿਆ ਪਿਆ ਐਤਕੀ ਤਾਂ। ਤੇ ਜਿਹੜਾ ਸਾਨੂੰ ਰੇਟ ਮਿਲ ਰਿਹਾ ਉਹ ਬਾਈ ਜੀ, ਦੋ ਸਾਲ ਬਹੁਤ ਅਸੀਂ ਮੰਦੇ 'ਚ ਗੁਜ਼ਾਰੇ ਸੀ, ਜਿਹੜਾ ਸਾਨੂੰ ਐਤਕੀ ਰੇਟ ਮਿਲਿਆ, ਹੋ ਸਕਦਾ ਅਗਲੇ ਦੋ ਸਾਲ ਫੇਰ ਸਾਨੂੰ ਮੰਦੇ 'ਚ ਗੁਜ਼ਾਰਨੇ ਪੈਣ, ਪਰ ਐਤਕੀ ਜਿਹੜੇ ਸਾਡੇ ਹੈਗੇ ਆ ਘਾਟੇ ਲੋਕਡਾਊਨ ਵਾਲੇ ਜੋ ਵੀ ਸੀਗੇ, ਉਹ ਸਾਡੇ ਤਕਰੀਬਨ ਸਾਰੇ ਪੂਰੇ ਕਰਤੇ ਇਹਨਾਂ ਨੇ। ਵਪਾਰੀ ਵਿਖਾ ਦਿਓ ਬਾਈ ਜੀ, ਆ ਉਨੀਆਂ ਗੱਡੀਆਂ ਉਨੇ ਹੀ ਵਪਾਰੀ ਆ ਸਾਰੇ, ਕੁਛ ਲੋਕਲ ਵਪਾਰੀ ਆ, ਕੁਛ ਜੰਮੂ ਵਾਲੇ ਆਏ ਆ। ਉਹ ਭਰਾ ਸਾਡਾ ਜੰਮੂ ਵਾਲਾ ਖੜਾ ਮਗਰ, ਤੜਕੇ ਦਾ ਪੰਜ ਵਜੇ ਦਾ ਬੈਠਾ ਬਾਈ, ਚਾਹ ਪਾਣੀ ਪਿਆਇਆ ਇਹਨੂੰ, ਰੋਟੀਆਂ ਖਵਾਈਆਂ। ਸਤਿ ਸ਼੍ਰੀ ਅਕਾਲ ਜੀ। ਹਾਂ, ਕੀ ਨਾਂ ਜੀ ਆਪਣਾ?
ਆਜ਼ਾਦ ਅਲੀ।
ਆਜ਼ਾਦ ਅਲੀ ਸਾਹਿਬ, ਕਿੰਨੇ ਵਜੇ ਤੁਰੇ ਜੀ ਰਾਤ ਨੂੰ ਉੱਥੋਂ?
ਅਸੀਂ ਆਪਾਂ ਕਠੂਏ ਸਟੇ ਕੀਤਾ ਸੀ।
ਕਠੂਏ?
ਹਾਂਜੀ ਹਾਂਜੀ।
ਜੀ।
ਉੱਥੋਂ ਤੁਰੇ ਸੀ ਕੋਈ ਬਾਰਾਂ ਕੁ ਵਜੇ ਨਾਲ।
ਬਾਰਾਂ ਵਜੇ ਰਾਤ ਨੂੰ। ਸਵੇਰ ਕਿੰਨੇ ਵਜੇ ਪਹੁੰਚੇ ਫਿਰ?
ਤੇ ਪਹੁੰਚ ਗਏ ਆਪਾਂ ਛੇ ਵਜੇ।
ਛੇ ਵਜੇ। ਬਾਈ ਨੇ ਰਾਤ ਬਾਰਾਂ ਵਜੇ ਦੀ ਗੱਡੀ ਉੱਥੋਂ ਕਠੂਏ ਤੋਂ ਚੱਲ ਰਹੀ ਆ ਤੇ ਸਵੇਰ ਛੇ ਵਜੇ ਪਹੁੰਚੇ ਆ, ਤੇ ਹੁਣ ਇਹਦੀ ਬਾਈ ਦੀ ਲੋਡ ਕਰਾ ਕੇ ਗੱਡੀ ਆਪਾਂ ਤਕਰੀਬਨ ਇਹਨੂੰ ਦੋ ਢਾਈ ਵਜੇ ਇੱਥੋਂ ਫੇਰ ਸ਼੍ਰੀਨਗਰ ਨੂੰ ਤੋਰਨਾ ਤੇ ਰਾਤੇ ਰਾਤ ਬਾਈ ਜੀ ਪਹੁੰਚੂਗਾ ਤੇ ਸਵੇਰ ਫੇਰ ਐ ਨੂੰ ਚੱਲਣਾ। ਵੇਖੋ ਕਿੰਨਾ ਇਹਨਾਂ ਦਾ ਡਰਾਈਵਰ ਭਰਾਵਾਂ ਤੇ ਕਿੰਨਾ ਮਤਲਬ ਕਿ ਨੀਂਦਰਾ ਵੀ ਇਹਨਾਂ ਦੇ ਆ ਕੇ ਕੋਈ ਦੋ ਦੋ ਘੰਟੇ ਸੌਂਦੇ ਵੀ ਆ, ਪਰ ਜਿਹੜਾ ਇਹ ਕੱਚਾ ਸੌਦਾ ਹੁੰਦਾ ਇਹਨੂੰ ਟਾਈਮ ਨਾਲ ਪਹੁੰਚਾਉਣਾ ਪੈਂਦਾ। ਤੇ ਆ ਜਿਹੜੀ ਉੱਤੇ ਜਾਲੀ ਪਾ ਰਹੇ ਆ ਬਾਈ ਜੀ, ਇਹ ਜਾਲੀ ਦਾ ਤੁਹਾਨੂੰ ਦੱਸਦਾ ਵੀ ਕਈ ਭਰਾ ਤਰਪਾਲ ਨਾਲ ਢੱਕ ਲੈਂਦੇ ਆ। ਜਦੋਂ ਤਰਪਾਲ ਨਾਲ ਢੱਕਦੇ ਆ ਤੇ ਮਾਲ ਨੂੰ ਹੀਟ ਹੋ ਜਾਂਦੀ ਆ, ਹੀਟ ਦੇ ਨਾਲ ਕੀ ਹੁੰਦਾ, ਰੰਗ ਪੀਲਾ ਪੈਂਦਾ। ਬਾਈ ਜੀ ਆ ਨੈਟ ਵਾਲੀ ਜਾਲੀ ਜਿੰਨੇ ਭਰਾ ਗੱਡੀਆਂ ਵਾਲੇ ਆ ਉਹ ਜ਼ਰੂਰ ਆਹ ਬਣਾਓ, ਇਹਦੇ 'ਚ ਹਵਾ ਪੈਂਦੀ ਰਹਿੰਦੀ ਆ, ਜਿਹੜੀ ਆ ਅੰਦਰ ਗੋਭੀ ਦੇ ਵਿੱਚ ਹੁਮਸ ਨਹੀਂ ਬਣਦੀ। ਜਿਵੇਂ ਗੱਡੀ ਇਹ ਤੁਸੀਂ ਬੰਦ ਕਰਕੇ ਭੇਜੋਗੇ ਉਸੇ ਤਰ੍ਹਾਂ ਜਿਹੜੀ ਗੱਡੀ ਇਹ ਤੁਹਾਡੀ ਉਵੇਂ ਉਵੇਂ ਨਿਕਲੂਗੀ ਬੰਦ। ਤੇ ਐਸੇ ਤਰ੍ਹਾਂ ਬਾਈ ਜੀ ਜਿਹੜਾ ਬ੍ਰਾਂਡ ਆ ਸਾਡਾ ਤੁਰਿਆ ਜਾਂਦਾ ਤੇ ਸਾਰੇ ਭਰਾ ਸਾਡੇ ਜਿਹੜੇ ਸਾਡਾ ਸਾਥ ਦੇ ਰਹੇ ਆ, ਵੀਡੀਓ ਅਸੀਂ ਪਾਉਣੇ ਆ, ਸਾਨੂੰ ਬੜੀ ਹੱਲਾਸ਼ੇਰੀ ਮਿਲ ਰਹੀ ਆ। ਉਹਨਾਂ ਭਰਾਵਾਂ ਦਾ ਵੀ ਧੰਨਵਾਦ ਜਿਹੜੇ ਸਾਡੇ ਪੇਜ ਨਾਲ ਜੁੜੇ ਆ, ਉਹਨਾਂ ਦਾ ਵੀ ਧੰਨਵਾਦ। ਤੇ ਜਿਹੜੇ ਸਾਡੇ ਨਵੇਂ ਵਪਾਰੀ ਭਰਾ ਸਾਡੇ ਸ਼੍ਰੀਨਗਰ ਜੰਮੂ ਤਾਈਂ ਜੁੜੇ ਆ ਜਾਂ ਆਪਣੇ ਪੰਜਾਬ ਦੇ ਹਰਿਆਣਾ ਰਾਜਸਥਾਨ ਦੇ ਜੁੜੇ, ਉਹਨਾਂ ਦਾ ਵੀ ਧੰਨਵਾਦ। ਤੇ ਸਾਡੀ ਜਿਹੜੀ ਇੱਥੋਂ ਗੋਭੀ ਆ ਖੇਤਾਂ ਦੇ ਵਿੱਚ ਜਿਹੜੇ ਸਾਡੇ ਸੌਦੇ ਆ, ਵਿੱਚ ਮੈਸੇਜ ਸੀਗੇ, ਕਮੈਂਟ ਵੀ ਆ, ਫੋਨ ਵੀ ਆਉਂਦੇ ਆ, ਉਹ ਕਹਿ ਦਿੰਦੇ ਆ ਬਾਈ ਤੂੰ ਰੇਟ ਕਿਉਂ ਨਹੀਂ ਦੱਸਦਾ। ਬਾਈ ਜੀ ਇਹਦੇ ਕੱਚੇ ਸੌਦੇ ਆ, ਘੰਟੇ ਘੰਟੇ ਦਾ ਰੇਟ ਆ, ਘੰਟੇ 'ਚ ਤਾਂ ਤੇ ਘੰਟੇ 'ਚ ਠਾਂ, ਇਹਦਾ ਕੋਈ ਪਤਾ ਨਹੀਂਗਾ, ਤਾਈਓ ਅਸੀਂ ਰੇਟ ਨਹੀਂ ਵਿੱਚ ਪਾਉਂਦੇਗੇ। ਕਈ ਭਰਾ ਮੁੜ ਕੇ ਕਮੈਂਟ ਕਰਨਗੇ ਤੂੰ ਗਲਤ ਦੱਸਦਾ ਰੇਟ ਆ ਤੇ ਤੂੰ ਆਹ ਦੱਸਦਾ, ਤਾਈਓ ਪਰ ਅਸੀਂ ਰੇਟ ਨਹੀਂ ਪਾ ਰਹੇ, ਅਸੀਂ ਸਿਰਫ ਆਪਦਾ ਜਿਹੜੀ ਗੋਭੀ ਦਾ ਬ੍ਰਾਂਡ ਦਿਖਾ ਰਹੇ ਹਾਂ ਵੀ ਬਹੁਤ ਟੌਪ ਬ੍ਰਾਂਡ ਆ ਜੀ। ਧੰਨਵਾਦ ਜੀ, ਸਤਿ ਸ਼੍ਰੀ।